ਹਾਂਜੀ, ਅਸਲਾਮ ਅਲੈਕੁਮ ਦੋਸਤੋ, ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਜੀ ਆਪਣਾ, ਜਿਸ ਤਰ੍ਹਾਂ ਕਿ ਅਸੀਂ ਡੇ ਤੇ ਇਹ ਵਲੋਗ ਬਣਾਇਆ ਸੀ ਤਾਜ ਹੋਟਲ ਦਾ, ਅੱਜ ਤੁਹਾਨੂੰ ਅਸੀਂ ਨਾਈਟ ਵਾਲਾ ਉਹੀ ਵਲੋਗ ਅਸੀਂ ਤੁਹਾਨੂੰ ਅੱਜ ਨਾਈਟ ਤੇ ਦਿਖਾ ਰਹੇ ਹਾਂ। ਹਾਂਜੀ, ਅੱਜ ਅਸੀਂ ਨਾਈਟ ਤੇ ਆਏ ਹਾਂ। ਦੇਖੋ ਜੀ, ਇਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਨਾਈਟ ਤੇ ਵੀ ਕਿੰਨਾ ਪਿਆਰਾ ਤੇ ਖੂਬਸੂਰਤ ਲੱਗਦਾ, ਕਿੰਨਾ ਪਿਆਰਾ ਲੱਗਦਾ। ਇਹ ਦੇਖੋ ਜੀ, ਨਾਈਟ ਤੇ ਵੀ ਕਿੰਨਾ ਸੋਹਣਾ ਲੱਗ ਰਿਹਾ। ਹਾਂਜੀ, ਦੇਖੋ ਜੀ, ਕਿੰਨਾ ਪਿਆਰਾ ਲੱਗ ਰਿਹਾ। ਇਸ ਨੂੰ ਬੋਲਦੇ ਆ ਤਾਜ ਹੋਟਲ। ਇਹ ਬਿਲਕੁਲ ਹੀ ਆਪਣਾ ਪਠਾਨਕੋਟ ਬਾਈਪਾਸ ਦੇ ਕੋਲੋਂ ਹੀ ਹੈ ਜੀ, ਬਹੁਤ ਨਜ਼ਦੀਕ ਆ ਜੀ। ਬਹੁਤ ਹੀ ਦੂਰ ਦੂਰ ਤੋਂ ਬਲਕਿ ਇਹ ਪੈਲਸ ਬੁੱਕ ਕਰਵਾਇਆ ਜਾਂਦਾ। ਹਾਂਜੀ, ਇਹ ਦੇਖੋ ਜੀ, ਆਓ ਤੁਹਾਨੂੰ ਅੰਦਰੋਂ ਵੀ ਲੈ ਕੇ ਚੱਲਦੇ ਹਾਂ, ਅੰਦਰ ਵੀ ਲੈ ਕੇ ਚੱਲਦੇ ਹਾਂ ਅੱਜ। ਅੱਜ ਤੁਹਾਨੂੰ ਇਹੀ ਦਿਖਾ ਰਹੇ ਹਾਂ ਕਿ ਅੱਜ ਨਾਈਟ ਤੇ ਵੀ ਇਹ ਕਿੰਨਾ ਪਿਆਰਾ ਲੱਗਦਾ। ਉਸ ਦਿਨ ਤੁਹਾਨੂੰ ਡੇ ਤੇ ਦਿਖਾਇਆ ਸੀ ਨਾ, ਦਿਨ ਦੇ ਮੌਕੇ ਵਿਖਾਇਆ ਸੀ, ਅੱਜ ਤੁਹਾਨੂੰ ਰਾਤ ਦੇ ਮੌਕੇ ਦਿਖਾ ਰਹੇ ਹਾਂ। ਇਹ ਦੇਖੋ ਜੀ, ਕਿੰਨਾ ਸੋਹਣਾ ਲੱਗ ਰਿਹਾ। ਹਾਲੇ ਕਿ ਇਹ ਇੱਕਦਮ ਕੋਈ ਫੰਕਸ਼ਨ ਨਹੀਂ ਹੈ, ਜਦੋਂ ਫੰਕਸ਼ਨ ਹੁੰਦਾ ਤੇ ਹੋਰ ਵੀ ਜਗਮਗਾਉਂਦਾ ਜੀ ਇਹ। ਹਾਂਜੀ, ਹੋਰ ਵੀ ਇਹ ਲਾਈਟਾਂ ਲੂਈਟਾਂ ਇਹਦੇ ਵਿੱਚ ਲੱਗਦੀਆਂ। ਆਓ ਤੁਹਾਨੂੰ ਕੈਮਰਾਮੈਨ ਹੌਲੀ ਹੌਲੀ ਆ ਜਾ, ਹੌਲੀ ਹੌਲੀ। ਇਹ ਦੇਖੋ ਜੀ ਲਾਈਟ ਅੱਗੇ ਆ, ਦੇਖੋ ਕਿਆ ਹੀ ਬਾਤ ਹੈ ਜੀ, ਕਿੰਨਾ ਸੋਹਣਾ ਲੱਗ ਰਿਹਾ, ਦੇਖੋ ਤੁਸੀਂ। ਆਹ ਦੇਖੋ ਜੀ, ਉਸ ਦਿਨ ਤੁਹਾਨੂੰ ਦਿਨ ਤੇ ਦਿਖਾਈ, ਇਹ ਦੇਖੋ ਜੀ ਨਾਈਟ, ਦੇਖੋ ਕਿਆ ਹੀ ਬਾਤ ਆ ਜੀ। ਇਹ ਦੇਖੋ ਕਿੰਨਾ ਪੈਸਾ ਲਗਾਇਆ ਹੋਇਆ ਜੀ, ਬਹੁਤ ਹੀ ਦੇਖਣ ਵਾਲੀ ਜਗ੍ਹਾ ਜੀ। ਹਾਂਜੀ, ਇਹ ਕਹਿੰਦੇ ਆ ਨਾ ਕਿ ਇੱਕ ਬੰਦੇ ਨੇ ਪੈਸੇ ਖਰਚਣੇ ਆ, ਜਦੋਂ ਕਿਸੇ ਦੀ ਮੈਰਿਜ ਹੋਣੀ, ਉਹਨੇ ਬੁੱਕ ਕਰਨਾ ਤੇ ਹਜ਼ਾਰਾਂ ਬੰਦੇ ਇਹਨੂੰ ਵੇਖ ਸਕਦੇ ਆ। ਇਹ ਦੇਖੋ ਜੀ, ਟੇਬਲ, ਕੁਰਸੀਆਂ, ਚੇਅਰਾਂ ਕਿੰਨੀਆਂ ਪਿਆਰੀਆਂ ਲੱਗਦੀਆਂ ਪਈਆਂ। ਇਹ ਦੇਖੋ ਜੀ, ਖਾਲੀ ਹੈ ਇੱਕਦਮ। ਜਦੋਂ ਮੈਰਿਜ ਹੁੰਦੀ ਆ, ਬਿਲਕੁਲ ਪ੍ਰੋਪਰ ਭਰਿਆ ਹੁੰਦਾ, ਬਿਲਕੁਲ ਹੀ ਵਧੀਆ ਤਰੀਕੇ ਨਾਲ ਹੈ ਜੀ। ਸਿਕਿਉਰਿਟੀ ਇੱਥੇ ਰਹਿੰਦੀ ਹੈ ਜੀ ਪੈਲਸ ਦੇ ਵਿੱਚ 24 ਘੰਟੇ। ਜਦੋਂ ਕੋਈ ਆਪਣਾ ਮੈਰਿਜ ਬੁੱਕ ਕਰਵਾਉਂਦਾ, ਕੋਈ ਪੈਲਸ ਬੁੱਕ ਕਰਵਾਉਂਦਾ ਤੇ ਮੈਰਿਜ ਲਈ, ਤੇ ਸਿਕਿਉਰਿਟੀ ਗਾਰਡ ਇੱਥੇ ਚੱਪੇ ਚੱਪੇ ਤੇ ਸਿਕਿਉਰਿਟੀ ਗਾਰਡ ਹੁੰਦੇ ਆ। ਇਹ ਦੇਖੋ ਜੀ, ਕਿੰਨੀਆਂ ਸੋਹਣੀਆਂ ਲਾਈਟਾਂ ਲੱਗਦੀਆਂ ਪਈਆਂ। ਆਓ ਤੁਹਾਨੂੰ ਅੱਗੇ ਵੀ ਲੈ ਕੇ ਚੱਲਦੇ ਹਾਂ ਆਪਾਂ। ਇਹ ਦੇਖੋ, ਤੁਹਾਨੂੰ ਸਲੋ ਮੋਸ਼ਨ 'ਚ ਦਿਖਾ ਰਹੇ ਹਾਂ। ਇਹ ਦੇਖੋ ਜੀ, ਲਾਈਟਾਂ ਕਿੰਨੀਆਂ ਪਿਆਰੀਆਂ। ਇਹ ਦੇਖੋ ਜੀ, ਆਓ ਤੁਹਾਨੂੰ ਅੱਗੇ ਵੀ ਲੈ ਕੇ ਚੱਲਦੇ ਹਾਂ। ਕਿਆ ਹੀ ਬਾਤ ਹੈ ਜੀ। ਦੇਖੋ ਜੀ, ਟੇਬਲ ਕਿੰਨੇ ਕਿੰਨੇ ਸੋਹਣੇ ਸਜਾਏ ਹੋਏ ਆ ਜੀ, ਕਿੰਨਾ ਪੈਸਾ ਲਗਾਇਆ ਹੋਇਆ ਜੀ। ਬਲਕਿ ਜਦੋਂ ਅਸੀਂ ਮੈਰਿਜ ਤੇ ਆਉਂਦੇ ਹਾਂ ਨਾ, ਤੇ ਵਾਕਈ ਕੋਈ ਕਹੇਗਾ ਕਿ ਇਹ ਪੈਲਸ, ਇਸ ਤਰ੍ਹਾਂ ਦਾ ਪੈਲਸ ਦੀਨਾਨਗਰ 'ਚ ਕਿਤੇ ਹੈ ਹੀ ਨਹੀਂ ਹੈ ਜੀ। ਦੀਨਾਨਗਰ ਲਾ ਲਓ, ਪਠਾਨਕੋਟ ਲਾ ਲਓ, ਲਾਗੇ ਛਾਗੇ ਏਰੀਏ 'ਚ ਇਹੋ ਜਿਹਾ ਪੈਲਸ ਹੀ ਹੈ ਨਹੀਂ ਹੈ ਜੀ। ਹਾਂਜੀ, ਕਿੰਨਾ ਸੋਹਣਾ ਦੇਖੋ ਜੀ, ਇਹਨੂੰ ਬੋਲਦੇ ਆ ਤਾਜ ਹੋਟਲ, ਬਾਈਪਾਸ, ਪਠਾਨਕੋਟ ਬਾਈਪਾਸ ਰੋਡ, ਤਾਜ ਹੋਟਲ। ਹਾਂਜੀ, ਇਹ ਦੇਖੋ ਜੀ, ਜਦੋਂ ਕਿਤੇ ਮੈਰਿਜ ਜਦੋਂ ਹੁੰਦੀ ਹੈ, ਲਾੜਾ ਲਾੜੀ ਇਹਦੇ ਵਿੱਚ ਜੈਮਾਲਾ ਪਾਉਂਦੇ ਆ ਜੀ, ਆਪਣੀਆਂ ਰੀਤੀ ਰਿਵਾਜ ਪੂਰੇ ਕਰਦੇ ਆ। ਦੇਖੋ ਸਟੇਜ ਕਿੰਨੀ ਪਿਆਰੀ ਆ। ਹਾਂਜੀ, ਇਹ ਦੇਖੋ, ਕਿਆ ਹੀ ਬਾਤਾਂ ਜੀ। ਦੇਖੋ ਜੀ, ਤੁਸੀਂ ਨਾ ਇਹ ਲਾਈਕ ਸਬਸਕ੍ਰਾਈਬਰ ਚੈਨਲ ਨੂੰ ਜ਼ਰੂਰ ਕਰ ਦਿਓ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਤੇ ਜਦੋਂ ਕਿਤੇ ਮੌਕਾ ਮਿਲੇ ਤੇ ਜ਼ਰੂਰ ਇੱਥੇ ਆਇਓ ਜੀ, ਆਪਣੇ ਤਾਜ ਹੋਟਲ 'ਚ। ਹਾਂਜੀ, ਇਹ ਦੇਖੋ ਕਿੰਨਾ ਪਿਆਰਾ ਜੀ, ਬਹੁਤ ਹੀ ਵਧੀਆ ਤੇ ਖੂਬਸੂਰਤ ਪੈਲਸ ਆ ਜੀ। ਕਿਆ ਹੀ ਬਾਤ ਆ, ਦੇਖੋ ਜੀ, ਆਹਾ ਹਾ, ਵਾਹ ਜੀ ਵਾਹ। ਦੇਖੋ ਜੀ, ਕਿੰਨੇ ਸੋਹਣੇ ਸੋਫੇ ਲਾਏ ਹੋਏ ਆ ਜੀ। ਦੇਖੋ ਜੀ, ਕਿੰਨੇ ਸੋਹਣੇ ਸੋਫੇ ਲਾਏ ਹੋਏ ਆ, ਕਿੰਨਾ ਸੋਹਣਾ ਲੱਗਦਾ ਪਿਆ ਨਾਈਟ ਨੂੰ। ਦੋਸਤੋ, ਇਦਾਂ ਦੇ ਵਲੌਗ ਦੇਖਣ ਲਈ ਲਾਈਕ ਸਬਸਕ੍ਰਾਈਬਰ ਜ਼ਰੂਰ ਚੈਨਲ ਨੂੰ ਕਰ ਦਿਓ ਤੇ ਮਿਲਦੇ ਹਾਂ, ਮੈਂ ਕਹਿੰਦਾ ਕਿ ਤੁਹਾਨੂੰ ਨੈਕਸਟ ਵਲੌਗ ਇਹਦੇ ਤੋਂ ਵੀ ਵਧੀਆ ਹੋਏਗਾ। ਹਾਂਜੀ, ਇਹ ਦੇਖੋ ਡਾਂਸ ਕਰਨ ਨੂੰ ਵੀ ਜਗ੍ਹਾ। ਮਿਲਦੇ ਹਾਂ ਦੋਸਤੋ ਲਾਸਟ ਵਲੌਗ।